ਖਬਰ ਜੁੜੀ ਹੈ ਭ੍ਰਿਸ਼ਟਾਚਾਰ ਮਾਮਲੇ ਦੇ ਨਾਲ, ਜਿੱਥੇ ਪੰਜਾਬ ਦੇ ਅੰਦਰ ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਖਾਸ ਕਰਕੇ ਮਾਲ ਮਹਿਕਮੇ ਦੇ ਅਧਿਕਾਰੀਆਂ ਨੂੰ ਜਿਵੇਂ ਘੁਰਕੀ ਵੱਟੀ ਗਈ ਪਿਛਲੇ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਕੋਈ ਨਾ ਕੋਈ ਸਾਹਮਣੇ ਆ ਜਾਂਦਾ ਕੇਸ, ਜਿਸ ਦੇ ਵਿੱਚ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਜਾਂ ਫਿਰ ਕੋਈ ਸਿਵਲ ਅਧਿਕਾਰੀ ਨੇ ਜਿਹੜੇ ਉਹ ਫੜੇ ਜਾਂਦੇ ਨੇ ਰਿਸ਼ਵਤ ਲੈਂਦਿਆਂ। ਤਾਂ ਹੁਣ ਪੰਜਾਬ ਦੇ ਵਿੱਚ ਫਗਵਾੜਾ ਜ਼ਿਲ੍ਹੇ ਨਾਲ ਦੇ ਸੰਬੰਧਿਤ ਇੱਕ ਕੇਸ ਸਾਹਮਣੇ ਆਇਆ, ਜਿੱਥੇ ਦੋ ਕੇਂਦਰ ਦੇ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਰਿਸ਼ਵਤ ਮਾਮਲੇ ਵਿੱਚ। ਉਹਨਾਂ ਨੇ ਰਿਸ਼ਵਤ ਮੰਗ ਲਈ ਸੀ। ਲਗਭਗ 1.75 ਲੱਖ ਰੁਪਈਆ ਜਿਹੜਾ ਰਿਸ਼ਵਤ ਦਾ ਮੰਗਿਆ ਗਿਆ ਦੱਸਿਆ ਜਾਂਦਾ ਹੈ। ਇਸ ਬਾਬਤ ਜਾਣਕਾਰੀ ਸਾਹਮਣੇ ਆਈ ਹੈ ਕਿ ਦੋ ਕੇਂਦਰ ਦੇ ਅਧਿਕਾਰੀਆਂ ਨੂੰ, ਕੇਂਦਰੀ ਟੀਮ ਦੇ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਰਿਸ਼ਵਤ ਮਾਮਲੇ ਦੇ ਵਿੱਚ। ਔਰ ਉਹ ਰੈਂਕਿੰਗ ਕਿਸ ਦੀ ਕਰਨ ਆਏ ਹੋਏ ਸੀ, ਕਿਸ ਕੰਮ ਲਈ ਪੰਜਾਬ ਸੂਬੇ ਦੇ ਅੰਦਰ ਆਏ ਹੋਏ ਸੀ ਕੇਂਦਰੀ ਟੀਮ ਦੇ ਅਧਿਕਾਰੀ, ਪਰ ਉਹਨਾਂ ਨੇ ਕਿਹੜੇ ਮਾਮਲੇ ਦੇ ਵਿੱਚ ਰਿਸ਼ਵਤ ਮੰਗੀ ਹੈ, ਤਾਂ ਹੁਣ ਉਹ ਅੜਿੱਕੇ ਚੜ੍ਹੇ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਛਪੀ ਅਖਬਾਰ ਦੀ ਖਬਰ ਆ ਜਿਹੜੀ ਦੱਸਦੀ ਹੈ ਕਿ ਸਵੱਛਤਾ ਰੈਂਕਿੰਗ 'ਚ ਭ੍ਰਿਸ਼ਟਾਚਾਰ ਦਾ ਦਾਗ ਲੱਗਿਆ। ਰਿਸ਼ਵਤ ਮੰਗ ਰਹੇ ਕੇਂਦਰੀ ਟੀਮ ਦੇ ਦੋ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਗਵਾੜਾ ਦੇ ਵਿੱਚ ਵਾਟਰ ਤੇ GFSC star ranking verification ਲਈ ਆਏ ਕੇਂਦਰੀ ਟੀਮ ਦੇ ਦੋ ਅਧਿਕਾਰੀਆਂ ਨੂੰ ਪੁਲਿਸ ਨੇ ਨਗਰ ਨਿਗਮ ਦੇ ਅਧਿਕਾਰੀਆਂ ਤੋਂ 1.80 ਲੱਖ ਰੁਪਏ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਰਵੀ ਤੇ ਗੁਲਸ਼ਨ ਨਾਮੀ ਇਹਨਾਂ ਦੋਵਾਂ ਅਧਿਕਾਰੀਆਂ ਨੂੰ ਕੁਆਲਿਟੀ ਕਾਉਂਸਲ ਆਫ ਇੰਡੀਆ ਵੱਲੋਂ ਵਾਟਰ ਤੇ GFSC star ranking verification ਲਈ ਨਿਯੁਕਤ ਕੀਤਾ ਗਿਆ ਸੀ। ਦੋਵੇਂ ਮੁਲਜ਼ਮ ਨਿਗਮ ਦੇ ਅਧਿਕਾਰੀਆਂ ਤੋਂ ਸਵੱਛਤਾ ਰੈਂਕਿੰਗ ਚੰਗੀ ਦੇਣ ਲਈ ਰਿਸ਼ਵਤ ਮੰਗ ਰਹੇ ਸਨ ਕਿ ਨਗਰ ਨਿਗਮ ਦੀ ਜਿਹੜੀ ਸਵੱਛਤਾ ਰੈਂਕਿੰਗ ਹੈ ਉਸ ਦੇ ਵਿੱਚ ਨੰਬਰ ਚੰਗੇ ਦੇ ਦਿਆਂਗੇ ਰੈਂਕਿੰਗ ਦੇ ਵਿੱਚ, ਤੇ ਇਸ ਦੇ ਬਦਲੇ ਪੈਸੇ ਚਾਹੀਦੇ ਨੇ। ਤਾਂ ਇਹ ਪੈਸੇ ਮੰਗਣੇ ਹੁਣ ਉਹਨਾਂ ਨੂੰ ਮਹਿੰਗੇ ਪੈ ਗਏ ਨੇ। ਆਏ ਤਾਂ ਕੇਂਦਰ ਦੀ ਸਰਕਾਰ ਵੱਲੋਂ ਜ਼ਿੰਮੇਵਾਰੀ ਦੇ ਉੱਤੇ ਕੰਮ ਕਰਨ ਸੀ ਪੰਜਾਬ ਦੇ ਵਿੱਚ, ਪਰ ਇੱਥੇ ਰਿਸ਼ਵਤ ਮੰਗ ਕੇ ਪੁੱਠਾ ਪੰਗਾ ਪਾ ਬੈਠੇ, ਜਿਸ ਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਰਿਸ਼ਵਤ ਮੰਗੀ ਗਈ, ਉਹਨਾਂ ਨੂੰ ਚੇਤਾਵਨੀ ਵੀ ਦੇ ਰਹੇ ਸਨ ਕਿ ਜੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ ਤਾਂ ਨਗਰ ਨਿਗਮ ਦੀ ਰੈਂਕਿੰਗ ਘੱਟ ਕਰ ਦੇਣਗੇ। ਅਧਿਕਾਰੀਆਂ ਨੇ ਰਿਸ਼ਵਤ ਮੰਗਣ ਦਾ ਵੀਡੀਓ ਬਣਾ ਕੇ ਨਿਗਮ ਕਮਿਸ਼ਨਰ dr akshita gupta ਨੂੰ ਸੌਂਪਿਆ, ਜਿਸ ਤੋਂ ਬਾਅਦ ਦੋਵਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇੱਕ ਵੀਡੀਓ ਸਬੂਤ ਜੇਕਰ ਨਾ ਹੁੰਦਾ ਤਾਂ ਸ਼ਾਇਦ ਉਹ ਬਚ ਜਾਂਦੇ, ਪਰ ਵੀਡੀਓ ਬਣ ਜਾਂਦੀ ਹੈ ਉਹ ਸਾਰੇ ਮਾਮਲੇ ਦੀ, ਜਿਸ ਦੇ ਕਰਕੇ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਫਿਰ ਉਹਨਾਂ ਨੂੰ ਆਦੇਸ਼ ਵੀ ਜਾਰੀ ਕੀਤਾ ਗਿਆ ਔਰ ਜਿਹੜਾ ਆ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਥਾਣਾ ਸਿਟੀ ਦੇ SHO ਗੌਰਵ ਧੀਰ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਤੇ ਉਹਨਾਂ ਖਿਲਾਫ ਕੇਸ ਦਰਜ ਕਰਨ ਦੀ ਪੁਸ਼ਟੀ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਨਗਰ ਨਿਗਮ ਫਗਵਾੜਾ ਦੀ ਕਮਿਸ਼ਨਰ dr akshita gupta ਨੇ ਦੱਸਿਆ ਕਿ ਬੀਤੀ 22 ਮਾਰਚ ਨੂੰ ਕੁਆਲਿਟੀ ਕੌਂਸਲ ਆਫ ਇੰਡੀਆ ਵੱਲੋਂ ਨਿਯੁਕਤ ਕੀਤੇ ਅਧਿਕਾਰੀ ਰਵੀ ਤੇ ਗੁਲਸ਼ਨ ਨਗਰ ਨਿਗਮ ਫਗਵਾੜਾ 'ਚ ਵਾਟਰ ਤੇ GFC star ranking verification ਲਈ ਆਏ ਸਨ। ਉਹਨਾਂ ਨੂੰ ਨਗਰ ਨਿਗਮ ਫਗਵਾੜਾ ਦੀ ਹੱਦ 'ਚ ਉਕਤ ਸਰਵੇਖਣ ਦੇ ਸਬੰਧ ਵਿੱਚ ਆਪਣੀ ਰਿਪੋਰਟ swachh survekshan 2024 ਲਈ ਕੇਂਦਰ ਸਰਕਾਰ ਨੂੰ ਪੇਸ਼ ਕਰਨ ਦੇ ਲਈ ਭੇਜਿਆ ਗਿਆ ਸੀ।
ਡਾਕਟਰ ਗੁਪਤਾ ਨੇ ਦੋਸ਼ ਲਾਇਆ ਕਿ ਸਰਵੇਖਣ ਦੇ ਤੀਜੇ ਦਿਨ 24 ਮਾਰਚ ਨੂੰ ਰਵੀ, ਭਾਰਤੀ ਗੁਣਵੱਤਾ ਕੌਂਸਲ ਵੱਲੋਂ ਨਿਯੁਕਤ ਅਧਿਕਾਰੀ ਨੇ ਨਿਗਮ ਅਧਿਕਾਰੀਆਂ ਤੋਂ 1.80 ਲੱਖ ਰੁਪਏ ਦੀ ਰਿਸ਼ਵਤ ਮੰਗ ਲਈ, ਜਿਸ ਦਾ ਮੌਕੇ ਦੇ ਉੱਤੇ ਪੰਜਾਬ ਦੇ ਜਿਹੜੇ ਸਾਹਮਣੇ ਤੋਂ ਅਫਸਰ ਸਨ ਉਹਨਾਂ ਨੇ ਇਸ ਸਾਰੇ ਕਾਸੇ ਦਾ ਵੀਡੀਓ ਬਣਾ ਲਿਆ, ਜਿਸ ਦੇ ਕਰਕੇ ਉਹ ਵੀਡੀਓ ਸਬੂਤ ਦੇ ਆਧਾਰ ਦੇ ਉੱਤੇ ਹੀ ਰਿਸ਼ਵਤ ਮੰਗਣ ਦਾ ਉਹਨਾਂ ਤੇ ਦੋਸ਼ ਲੱਗਦਾ, ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਔਰ ਉਹਨਾਂ ਨੇ ਨਿਗਮ ਅਧਿਕਾਰੀਆਂ ਨੂੰ ਕਿਹਾ ਕਿ ਰਿਸ਼ਵਤ ਦੀ ਰਕਮ ਉਹ ਇਕੱਲੇ ਨਹੀਂ ਲੈਣਗੇ, ਬਲਕਿ ਇਸ ਰਕਮ ਦਾ 50% ਹਿੱਸਾ ਉਹਨਾਂ ਦੇ ਸੀਨੀਅਰ ਅਧਿਕਾਰੀਆਂ ਨੂੰ ਵੀ ਦਿੱਤਾ ਜਾਏਗਾ। ਨਿਗਮ ਅਧਿਕਾਰੀਆਂ ਨੇ ਜਦ ਰਿਸ਼ਵਤ ਦੇਣ ਤੋਂ ਇਨਕਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹ ਸਰਵੇਖਣ ਦੌਰਾਨ ਨਗਰ ਨਿਗਮ ਫਗਵਾੜਾ ਨੂੰ ਘੱਟ ਅੰਕ ਦੇਣਗੇ, ਜਿਸ ਨਾਲ ਅੱਗੇ swachh survekshan 2024 ਦੌਰਾਨ ਨਗਰ ਨਿਗਮ ਫਗਵਾੜਾ ਦੀ ਰੈਂਕਿੰਗ ਹੇਠਾਂ ਆ ਜਾਵੇਗੀ। ਇਸੇ ਕਰਕੇ ਹੀ ਰਿਸ਼ਵਤ ਆ ਜਿਹੜੀ ਉਹ ਮੰਗੀ ਜਾਂਦੀ ਹੈ, ਪਰ ਇਹ ਰਿਸ਼ਵਤ ਮੰਗਣੀ ਉਹਨਾਂ ਨੂੰ ਮਹਿੰਗੀ ਪੈ ਗਈ ਹੈ, ਤਾਂ ਹੁਣ ਇਸੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਕਿਸ ਢੰਗ ਦੇ ਨਾਲ ਕੇਂਦਰ ਸਰਕਾਰ ਦੇ ਅਧਿਕਾਰੀਆਂ ਨੇ ਰਿਸ਼ਵਤ ਮੰਗੀ ਔਰ ਰਿਸ਼ਵਤ ਮੰਗਣ ਦਾ ਇਹ ਵੀ ਨਾਲ ਕਿਹਾ ਕਿ ਅਸੀਂ ਸੀਨੀਅਰ ਅਧਿਕਾਰੀਆਂ ਨੂੰ ਵੀ ਇਸ ਦੇ ਵਿੱਚੋਂ 50% ਹਿੱਸਾ ਦੇਣਾ ਹੈ। ਤਾਂ ਹੁਣ ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ, ਹੁਣ ਉਹ ਸਾਰੀਆਂ ਗੱਲਾਂ ਇਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਪੁੱਛੀਆਂ ਜਾਣਗੀਆਂ ਕਿ ਆਖਰਕਾਰ ਉਹ ਕਿਹੜੇ ਸੀਨੀਅਰ ਅਧਿਕਾਰੀ ਨੇ ਜਿਨ੍ਹਾਂ ਦੇ ਸਿਰ ਤੇ ਇਹ ਰਿਸ਼ਵਤ ਮੰਗ ਰਹੇ ਸਨ। ਕੀ ਸਿਰਫ ਝੂਠ ਬੋਲ ਕੇ ਸੀਨੀਅਰ ਅਧਿਕਾਰੀਆਂ ਨੂੰ ਹਿੱਸਾ ਪੱਤੀ ਦੇਣੀ ਹੈ, ਰਿਸ਼ਵਤ ਮੰਗੀ ਗਈ, ਇਹਨਾਂ ਦੀ ਆਪਣੀ ਨੀਅਤ ਦੇ ਵਿੱਚ ਖੋਟ ਸੀ, ਜਾਂ ਫਿਰ ਵਾਕਿਆ ਹੀ ਕਿਸੇ ਹੋਰ ਸੀਨੀਅਰ ਅਧਿਕਾਰੀ ਦਾ ਇਹਨਾਂ ਤੇ ਪ੍ਰੈਸ਼ਰ ਸੀ ਪੈਸੇ ਲੈ ਕੇ ਰੈਂਕਿੰਗ ਦੇਣ ਦਾ, ਨੰਬਰ ਦੇਣ ਦਾ? ਇਹ ਸਾਰੀਆਂ ਗੱਲਾਂ ਹੁਣ ਤਫਤੀਸ਼ ਦੇ ਵਿੱਚ ਸਾਹਮਣੇ ਆਉਣਗੀਆਂ। ਤਾਂ ਇਹ ਮਾਮਲਾ ਛੋਟਾ ਨਹੀਂ ਹੈ। ਪਹਿਲਾਂ ਤਾਂ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਇੱਥੋਂ ਦੇ ਹੀ ਵੱਖੋ ਵੱਖਰੇ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਜਿਹੜੇ ਰਿਸ਼ਵਤ ਮੰਗਦੇ ਨੇ, ਉਹਨਾਂ ਦਾ ਕੋਈ ਆਡੀਓ ਵੀਡੀਓ ਸਬੂਤ ਮਿਲਦਾ ਹੈ ਤਾਂ ਉਹਨਾਂ ਖਿਲਾਫ ਕਾਰਵਾਈ ਕਰ ਦਿੰਦੇ ਨੇ, ਪਰ ਇੱਥੇ ਕੇਂਦਰ ਸਰਕਾਰ ਦੇ ਵੱਲੋਂ ਨਿਯੁਕਤ ਕੀਤੇ ਗਏ, ਭੇਜੇ ਗਏ ਦੋ ਕੇਂਦਰੀ ਟੀਮ ਦੇ ਅਧਿਕਾਰੀਆਂ ਨੂੰ ਹੀ ਰਿਸ਼ਵਤ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਦੇਖਦੇ ਹਾਂ ਪੁੱਛਗਿੱਛ ਦੇ ਵਿੱਚ ਕੀ ਕੀ ਸਾਹਮਣੇ ਆਉਂਦਾ ਹੈ ਤੇ ਕੀ ਹੋਰ ਤੰਦਾਂ ਖੁੱਲਦੀਆਂ ਨੇ ਇਸ ਕੇਸ ਦੀਆਂ ਕਿ ਭ੍ਰਿਸ਼ਟਾਚਾਰ ਕਰਨ ਦੀ ਉਹਨਾਂ ਨੇ ਜੁਰਤ ਕਿਵੇਂ ਕੀਤੀ ਔਰ ਸੀਨੀਅਰ ਅਧਿਕਾਰੀ ਉਹ ਕੌਣ ਨੇ ਜਿਨ੍ਹਾਂ ਦਾ ਉਹ ਨਾਮ ਲੈ ਰਹੇ ਸਨ ਕਿ ਉਹਨਾਂ ਨੂੰ ਵੀ 50% ਹਿੱਸਾ ਪੱਤੀ ਚਾਹੀਦੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਜਾਵੇਗਾ ਜਦੋਂ ਸਪਸ਼ਟਤਾ ਦੇ ਨਾਲ ਉਹਨਾਂ ਤੋਂ ਜਵਾਬ ਮੰਗੇ ਜਾਣਗੇ, ਪੁੱਛਗਿੱਛ ਕੀਤੀ ਜਾਵੇਗੀ। ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।